ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਗਿਆ। ਇਸ ਟਾਈਮ ਤੁਹਾਨੂੰ ਲੈ ਕੇ ਆ ਗਿਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ।
ਉਧਰਲੇ ਪਾਸੇ।
ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬੱਬਾ ਬਾਈ ਦਾ ਨਾਮ ਆ ਤੇ ਨਾਲ ਦੀ ਨਾਲ ਬਾਈ ਦਾ ਵਪਾਰ ਦਾ ਕੰਮ ਆ। ਅੱਜ ਜਾਨਵਰ ਤੁਹਾਨੂੰ ਦੋ ਵਿਖਾਉਣੇ ਆ ਮਿੱਤਰੋ। ਦੋਵਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਬੂਰੀ ਨੀਲੀ ਰਾਵੀ ਦੀ ਬਾਕਮਾਲ ਕੱਟੀ ਨਹੀਂ ਕਹਿ ਸਕਦੇ, ਝੋਟੀ ਕਹਿ ਸਕਦੇ ਆ, ਕਿਉਂਕਿ ਬਣਨ ਵਾਲੀ ਆ ਕਰਮਾਂ ਵਾਲੀ ਵੀ ਮੇਰੇ ਹਿਸਾਬ ਦੇ ਨਾਲ 1.5-2 ਸਾਲ ਦੇ ਆਸੇ-ਪਾਸੇ ਹੋਊਗੀ। ਤੇ ਇੱਕ ਕੱਟੀ ਹੋਰ ਆ। ਜੋ ਕਰਦੇ ਆ, ਦੋ ਜਾਨਵਰ ਦਿਖਾਉਣੇ ਆ ਚੰਗੇ ਅੰਗਾਂ ਪੈਰਾਂ ਦੇ, ਚੰਗੇ ਆਰਾਂ ਦੇ, ਕਿਉਂਕਿ ਤੁਹਾਨੂੰ ਤਿਆਰ ਕਰਕੇ ਕੁਝ ਫਾਇਦਾ ਹੋਊਗਾ। ਆਓ ਕਰਦੇ ਆ ਬਾਈ ਬੱਬੇ ਦੇ ਨਾਲ ਗੱਲ। ਤੇ ਬੱਬੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਰਬੇ, ਹੋ ਠੀਕ ਠਾਕ?
ਜੀ ਚੜ੍ਹਦੀ ਕਲਾ, ਸ਼ੁਕਰ ਆ ਰੱਬ ਦਾ। ਤੁਸੀਂ ਸਿਹਤਾਂ ਸੁਣਾਓ ਜੀ।
ਬਹੁਤ ਠੀਕ ਆ ਸਰਬੇ।
ਠੀਕ ਆ। ਅੱਛਾ ਬੱਬੇ ਬਾਈ, ਅੱਜ ਜਾਨਵਰ ਕਿੰਨੇ ਦਰਸ਼ਕਾਂ ਦੀ ਕਚਹਿਰੀ ਚ?
ਇਹ ਸਰਬੇ ਆਇਆ ਤਾਂ ਸੀਗਾ ਤਿੰਨ, ਤੇ ਹੁਣ ਮੈਂ ਅੱਜ ਆਹ ਪੰਜਾਬ ਬੰਦ ਕਰਕੇ ਤੇ ਆ ਨਹੀਂ ਪਹੁੰਚੀ ਨਹੀਂ ਗੀ।
ਆਈ ਨਹੀਂ।
ਤੇ ਉਹਦਾ ਵੈਸੇ ਮੈਂ ਤਾਂ ਮੇਰੀ ਬੰਦਿਆਂ ਨਾਲ ਹੋਈ ਗੱਲ ਚੱਲੀ ਜਾਂਦੀ ਹੈ ਤੇ ਹੋਈ ਜਾਣੀ ਹੈ।
ਠੀਕ ਆ ਜੀ,
ਤੇ ਇਹ ਦੋ ਕੱਟੀਆਂ ਦੀ ਫਿਰ ਪਹਿਲਾਂ ਵਿਚਾਰ ਤਾਂ ਆਪਣਾ ਤਾਂ ਕੱਲ ਤਾਂ ਤੇਰੇ ਨਾਲ ਸਲਾਹ ਕੀਤੀ ਸੀ ਵੀ ਮੈਂ ਵੀ ਸੋਭਾ ਮੈਂ ਲੈ ਆਉਂਗਾ ਵੀ ਵੀਡੀਓ 'ਚ ਪਾ ਦਾਂਗੇ।
ਠੀਕ ਆ ਜੀ। ਜੀ ਜੀ
ਤੇ ਫਿਰ ਮੈਂ ਕਿਹਾ ਵੀ ਹੁਣ ਕੈਂਸਲ ਕਾਹਤੋਂ ਕਰਨਾ ਕੰਮ, ਜਾਂ ਕੱਟੀਆਂ ਦੀ ਤਾਂ ਪਾਈਏ ਝੋਟੀਆਂ ਦੀਆਂ।
ਹਾਂ, ਚਲੋ ਕੋਈ ਗੱਲ ਨੀ, ਧੰਨਵਾਦ। ਅੱਛਾ ਦੋ ਕੱਟੀਆਂ, ਕੱਟੀ ਹੈਗੀ ਆ ਨਾਲ ਬੂਰੀ ਤੇ ਨੀਲੀ ਤੇ ਰਾਵੀ।
ਹਾਂਜੀ, ਮੈਂ ਨਾ ਯਾਰ ਸਰਬੇ, ਮੈਂ ਤਾਂ ਪਹਿਲੀ ਵਾਰੀ ਵੇਖੀ ਹੈ ਹਾਂ, ਸਿਰਾ ਬਾਹਲੀ ਜ਼ਿਆਦਾ ਚੰਗੀ ਆ, ਚਾਰੇ ਪੈਰ ਆ ਸੂਲ ਤੇ।
ਚੀਜ਼ ਆ ਇੱਕ ਸਿੰਘ ਸੁੰਗ ਬੜਾ ਚੰਗਾ ਹਨਾ। ਇਹ ਕਿੰਨੀ ਉਮਰ ਦੀ ਹੋਊਗੀ ਬਾਈ? ਉਮਰ
ਉਮਰ ਸਰਬੇ ਹੋਊਗੀ 2 ਸਾਲਾਂ ਦੇ ਲਗਭਗ।
2 ਸਾਲਾਂ ਦੇ ਲੱਗ।
ਖੀਰੀ ਇਹ ਦੰਦਾਂ 'ਚ ਹੈ, ਦੁੱਧ ਹੈ, ਦੁੱਧ ਦੰਦੀਆਂ ਹੀ ਹੈ।
ਦੰਦ ਵਿਖਾ ਦਿਓ ਜੀ। ਇਹ ਗੱਲ ਜਿਹੜਾ ਕੰਮ ਕਰਨ ਵਾਲਾ ਉਹ ਕਰ ਦਿਓ।
ਹੈ ਸਰਬੇ, ਦੁੱਧ ਦੰਦੀਆਂ ਹੀ ਹੈ। ਲੈ
ਨਹੀਂ ਠੀਕ ਆ,
ਲੈ,
ਓਕੇ। ਮੂੰਹ ਬੜਾ ਸੋਹਣਾ, ਤੋਰੀ ਬਾਈ ਕੱਢੀ ਬਾਹਰ ਨੂੰ।
ਬਾਹਲੀ ਕੂਨੀ ਯਾਰ ਕੱਟੀ।
ਹਾਂ, ਕਿੰਨੇ ਦੀ ਬਾਈ ਦੇਣੀ ਆ?
ਮੈਂ ਨਾ ਵੀ ਸਰ ਮੈਂ ਫੋਨ ਤੇ ਹੀ ਕਰ ਲਾਂਗੇ ਯਾਰ ਗੱਲ,
ਨਿਬੇੜ ਦੀ ਕੰਮ, ਨਵਾਂ ਸਾਲ ਆ।
ਫੋਨ ਤੇ ਕਰ ਦਾਂਗੇ, ਤਾਂ ਹੀ ਨਵੇਂ ਸਾਲ ਦੇ ਤੋਹਫੇ ਦੇਣੇ ਆਪਾਂ ਵੀ।
ਠੀਕ ਆ ਬਈ, ਨਵਾਂ ਸਾਲ ਆ ਤੇ ਹੁਣ ਤੁਸੀਂ ਲਿਜਾ ਕੇ ਕਰਨੀ ਕਮਾਲ ਆ, ਫਿਰ ਗਵਾਂਢੀਆਂ ਨੇ ਤੁਹਾਡਿਆਂ ਨੇ ਮੰਗਣੀ ਆ, ਫਿਰ ਇੱਕ ਹੋਰ ਲਿਆ ਕੇ ਦੇਣੀ ਪੈਣੀ ਆ, ਤੇ ਜੇ ਗਵਾਂਢੀ ਰੁੱਸ ਗਏ ਤੇ ਫਿਰ ਬਈ ਕੰਮ ਖਰਾਬ ਹੋ ਜਾਂਦਾ ਹੁੰਦਾ।
ਹਾਂ,
ਕੱਟੀ ਵੇਖੋ ਕਰਾਂ ਦੀ ਮਿੱਤਰੋ, ਚਾਰੇ ਪੈਰਾਂ ਤੇ ਮਾਰਕਿੰਗ, ਟੇਢੀ ਧਾਰੀ ਇੱਕ ਪਾਸੇ ਵਾਲੀ, ਸੂਲ ਤੇ ਨਿਸ਼ਾਨ, ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਤੇ ਲੈਜੂ ਲੈਜੂ ਪਈ ਆ ਇਹ ਕਰਮਾਂ ਵਾਲੀ ਕਹਿੰਦੀ। ਸਟਾਰ ਵਾਲਾ ਜਿਹੜੇ ਇਹਦੇ ਮਾਰਕਿੰਗ ਵਾਲੇ ਹੁੰਦੇ ਆ, ਉਹ ਇਹਨੂੰ ਕਰਮ ਵਾਲੀ ਨੂੰ ਬਾਕਮਾਲ। ਅੱਖ ਬਹੁਤ ਚੰਗੀ ਆ, ਪੈਰਾਂ ਤੇ ਨਿਸ਼ਾਨ ਆ। ਥੋੜਾ ਜਿਹਾ ਮੁੰਡਾ ਤੋਰਨ ਵਾਲਾ ਢਿੱਲਾ ਲੱਗਿਆ ਮੈਨੂੰ, ਤੋਰੀ ਨਹੀਂ ਗਈ। ਮੁੰਡਾ ਤਾਂ ਹੈਗਾ ਮੇਲਿਆਂ ਵਾਲਾ, ਪਰ ਅੱਜ ਨਹੀਂ ਗੱਲ ਬਣੀ ਇਹਦੇ ਤੋਂ। ਤੋਰਨ ਵਾਲਾ ਮੇਲਿਆਂ ਵਾਲਾ ਦਾ ਗਾਹ ਪਾ ਦਿੰਦਾ ਹੁੰਦਾ।
ਠੰਡ ਮੰਨਦਾ ਨਾ।
ਹਾਂ ਅੱਛਾ ਬਈ, ਆਹ 2 ਨੰਬਰ ਵਾਲੀ ਕੱਟੀ ਬਾਰੇ ਦੱਸੋ।
ਇਹ 2 ਨੰਬਰ ਵਾਲੀ ਸਰਬਿਆ, ਇਹ ਆਪਾਂ ਮੈਂ ਇੱਥੋਂ ਆਪਾਂ ਲੰਡਿਆਂ ਤੋਂ ਲਈ ਸੀ ਝੋਟੀ, ਤੇ ਵੀਡੀਓ ਆਪਣੇ ਕੋਲੇ ਹੈਗੀ ਉਹਦੀ।
ਠੀਕ ਆ, ਠੀਕ ਆ,
ਬਈ ਜਿਹੜੀ ਵੀਡੀਓ ਆਪਣੇ ਕੋਲੇ ਵੀਡੀਓ ਵੀ ਹੈਗੀ ਹੈ।
ਠੀਕ ਆ ਬਾਈ।
ਬਿਲਕੁਲ। ਤੇ ਦੁੱਧ ਉਹਨੇ ਦਿੱਤਾ ਸੀ 16 ਕਿਲੋ।
16 ਕਿਲੋ। ਇਹਦੇ ਕੋਈ ਟੀਕੇ ਦਾ ਕੋਈ ਰਿਕਾਰਡ ਪਤਾ ਆਪਾਂ ਨੂੰ ਕਿ ਨਹੀਂ?
ਇਹਦੀ ਮਾਂ ਨੇ। ਇਹ ਸਟਾਰ ਦੀ ਹੈ।
ਸਟਾਰ ਦੀ ਆ ਇਹਦੀ ਮਾਂ ਸੀ ਹੈ ਜੀ।
ਹਾਂ
ਕੀ ਬਾਤ ਆ, ਠੀਕ ਆ ਬਾਈ। ਮਾਂ ਵੇਖੋ ਯਾਰ ਹਨਾ, ਨਹੀਂ ਠੀਕ ਆ।
ਹਾਂ,
ਅੱਛਾ ਇਹ ਫਿਰ ਕਿੰਨੇ ਦੀ ਦੇ ਦਈਏ ਬਾਈ?
ਦੋਨਾਂ ਫੋਨ ਤੇ ਹੀ ਕਰ ਲਾਂਗੇ ਜੋੜਾ ਹੀ, ਮਹਾਰਾਜ ਦੀ ਕਿਰਪਾ ਨਾਲ ਨਵੇਂ ਸਾਲ ਤੇ ਜੋੜਾ ਹੀ ਕੋਈ ਲਵੇ।
ਇਹਦੀ ਉਮਰ ਕਿੰਨੀ ਆ ਫਿਰ? ਉਮਰ ਕਿੰਨੀ? ਉਮਰ
ਉਮਰ ਇਹ 1.5 ਸਾਲ ਤੋਂ ਥੋੜੀ ਜਿਹੀ ਉੱਤੇ ਹੋਊਗੀ।
ਠੀਕ ਆ। ਮਾਰਕਿੰਗ ਮੁਰਕਿੰਗ ਹੈਗੀ, ਅੱਖਾਂ ਦੇ ਵਿੱਚ ਜਵਾਬ ਹੈਗੇ ਬਾਈ?
ਹਾਂ, ਮੈਂ ਯਾਰ ਚਿਰਾਗਾਂ ਵਾਂਗੂ ਜਾਗਦੀਆਂ।
ਹਾਂ ਫੁੱਲ ਆ, ਓਕੇ ਆ।
ਹਾਂ, ਝੋਲੀ ਬਹੁਤ ਚੰਗੀ ਹੈ, ਚਾਰੇ ਪੈਰ ਹੈ।
ਨਹੀਂ ਚੰਗੀ ਆ ਯਾਰ ਹਨਾ।
ਹਾਂ,
ਕੱਟੀ ਮੰਨ ਲਾ ਸਾਂਭਣ ਵਾਲੀ ਆ ਥੋੜੀ ਜਿਹੀ, ਤੇਰੇ ਤੋਂ ਸੰਭੀ ਨਹੀਂ ਯਾਰ।
ਸਮਝ ਸਰ ਉਹ ਹਿਸਾਬ ਨਾਲ ਤਾਂ ਉਮਰ ਦੇ ਹਿਸਾਬ ਨਾਲ ਤਾਂ ਪੂਰੀ ਸਮੀ ਹੈ, ਤੇ ਪਰ ਫੇਰ ਵੀ ਮੰਨ ਕੇ ਚੱਲੋ ਵੀ ਦੁੱਧ ਚੋਣ ਦਾ ਲਾਲਚ ਕਰ ਜਾਈਦਾ ਜਦੋਂ ਹਨਾ। ਤੇ ਹਾਂ
ਆਹ ਡੈਰੀ ਤੇ ਵੀ ਪਾਉਣਾ ਹਨਾ, ਖਾਰਾ ਪਸ਼ੂਆਂ ਦੀ ਦਾਣਾ ਪੱਕਾ ਬਹੁਤ ਕੁਝ ਲਿਆਉਣਾ ਹਨਾ।
ਹਾਂਜੀ,
ਅੱਛਾ ਇੱਕ ਗੱਲ ਬੱਬੇ ਬਾਈ ਹੋਰ ਮੈਂ ਤੈਨੂੰ ਦੱਸਦਾ ਵੀ ਜਿਵੇਂ ਕੱਟੀਆਂ ਦੀ ਬਣਾਵਟ ਆ, ਜਿਵੇਂ ਕੱਟੀਆਂ ਦੀ ਬਣਤਰ ਆ, ਮਹੀਨੇ ਤਿੰਨ ਟਕਾ ਕੇ ਸਮਝ ਜਾਣ, ਚਾਰ ਚੂਰ ਜਾਵੇ ਪੈ ਤੇ ਦੋ ਤਿੰਨ ਜਣ ਬੋਰੀਆਂ ਹਨਾ ਪੈ, ਤੇ ਫਿਰ ਤਾਂ ਟੀਕਾ ਲੈ ਲੈਣਗੀਆਂ, ਤੇ ਜਦੋਂ ਹੋ ਗਈਆਂ ਗੱਭਣਾਂ ਤੇ ਫਿਰ ਬੱਬੇ ਨੇ ਕਹਿਣਾ ਲਿਆਓ ਫੜਾਓ ਰੱਸਾ, ਫਿਰ ਹੋਰ ਕਿਸੇ ਨੂੰ ਫੜਾਵਾਂਗੇ ਹਨਾ।
ਝੋਲੀ ਵੇਖ ਤੂੰ, ਮੈਂ ਨਾ ਜਰਾ ਵੀ ਹਾਂ ਬਸ ਫੇਰ ਤਾਂ ਸਿਰਾ ਹੀ ਹੈ। ਹਾਂ ਹਾਂ, ਤੇ ਤੇਰੇ ਸਾਹਮਣੇ ਆ ਸਰ, ਮੈਂ ਤੂੰ ਇੱਕ ਝੋਟੀ ਦੀ ਵੀਡੀਓ ਬਣਾ ਕੇ ਆਇਆ ਤੇ ਕੀ ਕਾਸੀ ਉਹ ਚ ਹੈਗਾ ਨਾ।
ਤੇ ਹਾਂ ਬਣਾ ਕੇ ਆਇਆ। ਹਾਂ ਕਿੰਨੀ ਚੰਗੀ ਥੱਲੋਂ ਤਿਆਰ ਹੋਈ।
ਮੈਂ ਨਾ ਯਾਰ ਦੂਜੇ ਸੂਏ ਨਹੀਂ ਝੋਟੀ ਐ ਬਣਦੀ ਹੈਗਾ ਨਾ।
ਹਾਂ ਬੜੀ ਚੰਗੀ ਕੱਟੀ ਤਿਆਰ ਹੋਈ ਉਹ।
ਹਾਂ,
ਅਤੇ ਫਿਰ ਹੁਣ ਨੰਬਰ
ਨੰਬਰ 98727 16232, 98727 16232।
ਇੱਕ ਹੋਰ ਵਾਰੀ ਆਉਂਦੇ। ਠੀਕ ਆ, ਇਸ ਨੰਬਰ ਤੇ ਕੀ ਕਰਨਾ, ਤੁਹਾਡੇ ਨਾਲ ਕਰਨੀ ਆ ਬਾਈ ਗੱਲ ਤੇ ਬਾਤ, ਸਾਰਾ ਕੁਝ ਦਿਖਾਤਾ, ਓਕੇ ਕਰਾਤੀ ਤਸੱਲੀ ਆਪਾਂ।
ਸਾਡਾ ਮੂੰਹ ਮੱਥਾ ਤੇ ਮੈਂ ਨਾ ਯਾਰ ਬੂਰੀ ਦਾ ਬੂਰੀ ਨੀਲੀ ਤਾਂ ਤੈਨੂੰ ਪਤਾ ਮਿਲਦੀ ਬਹੁਤ ਘੱਟ ਹੈ।
ਹਾਂ ਬੂਰੀ ਤੇ ਬੂਰੀ ਆ, ਬੂਰੀ ਤੇ ਗੱਲ ਅਧੂਰੀ ਆ।
ਹਾਂ, ਤੇ ਇਹਦੀ ਇਸ ਮਾਂ ਵੀ ਇਹਦੀ ਆਹ ਹੀ ਹੈ।
ਆਜੋ ਕਰਦੇ ਬਾਕੀ ਸ਼ਾਰਟ ਦੇ। ਠੀਕ ਆ ਜੀ।
ਇਹ ਆਪਾਂ।